ਅਕਲ ਦਾੜ੍ਹ ਕਢਵਾਉਣ ਦੇ ਨਾਲ ਅੱਖਾਂ ਨੂੰ ਨੁਕਸਾਨ ਹੋ ਸਕਦਾ ਹੈ, ਪਰ ਇਹ ਕਿਵੇਂ ਨੁਕਸਾਨ ਹੋ ਸਕਦਾ ਹੈ, ਆਖਿਰ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਆਓ ਜਾਣਦੇ ਹਾਂ। ਦਰਅਸਲ ਆਮ ਤੌਰ ਦੇ ਉੱਤੇ ਇੱਕ ਵਿਅਕਤੀ ਦੇ 32 ਦੰਦ ਹੁੰਦੇ ਨੇ। ਹਾਲਾਂਕਿ ਬਾਲਗ ਹੋਣ ਤੱਕ ਸਿਰਫ 28 ਦੰਦ ਹੀ ਹੁੰਦੇ ਨੇ ਤੇ 20 ਸਾਲ ਦੀ ਉਮਰ ਤੋਂ ਬਾਅਦ ਉੱਪਰਲੇ ਅਤੇ ਹੇਠਲੇ ਜਬਾੜੇ ਦੇ ਵਿੱਚ ਦੋ ਨਵੇਂ ਦੰਦ ਆਉਣੇ ਸ਼ੁਰੂ ਹੋ ਜਾਂਦੇ ਨੇ, ਜਿਨ੍ਹਾਂ ਨੂੰ ਅਕਲ ਦਾੜ੍ਹ ਕਿਹਾ ਜਾਂਦਾ ਹੈ। ਜਦੋਂ ਅਕਲ ਦਾੜ੍ਹ ਆਉਂਦੀ ਹੈ ਤਾਂ ਬਹੁਤ ਦਰਦ ਹੁੰਦਾ ਹੈ। ਦਰਦ ਤੋਂ ਬਚਣ ਦੇ ਲਈ ਕੁਝ ਲੋਕ ਡਾਕਟਰਾਂ ਦੀ ਸਲਾਹ ਦੇ ਉੱਤੇ ਅਕਲ ਦਾੜ੍ਹ ਨੂੰ ਕਢਵਾ ਲੈਂਦੇ ਨੇ ਤੇ ਬਹੁਤ ਸਾਰੇ ਲੋਕਾਂ ਨੂੰ ਡਰ ਹੁੰਦਾ ਹੈ ਕਿ ਅਕਲ ਦਾੜ੍ਹ ਕਢਵਾਉਣ ਦੇ ਨਾਲ ਅੱਖਾਂ ਨੂੰ ਨੁਕਸਾਨ ਹੋਵੇਗਾ। ਤਾਂ ਉਹ ਜਾਣਦੇ ਹਾਂ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ। ਦਰਅਸਲ ਅਕਲ ਦਾੜ੍ਹ ਆਉਣ ਦੇ ਉੱਤੇ ਹੋਣ ਵਾਲੇ ਦਰਦ ਦਾ ਇੱਕ ਕਾਰਨ ਸਾਡੇ ਸਰੀਰ ਦਾ ਵਾਧਾ ਹੁੰਦਾ। ਉਦਾਹਰਨ ਦੇ ਵਜੋਂ ਜਦੋਂ ਅਸੀਂ ਜਵਾਨ ਹੁੰਦੇ ਹਾਂ ਤਾਂ ਅਕਲ ਦਾੜ੍ਹ ਦੇ ਵਧਣ ਦੇ ਲਈ ਜਬਾੜੇ ਦੇ ਵਿੱਚ ਕਾਫੀ ਜਗ੍ਹਾ ਨਹੀਂ ਹੁੰਦੀ ਹੈ। ਇਸ ਦੇ ਲਈ ਉਮਰ ਦੇ ਨਾਲ ਜਬਾੜੇ ਦਾ ਆਕਾਰ ਵੱਧਦਾ ਹੈ। ਜਦੋਂ ਜਬਾੜਾ ਵੱਧਦਾ ਹੈ ਤਾਂ ਅਕਲ ਦਾੜ੍ਹ ਵਧਣੀ ਸ਼ੁਰੂ ਹੋ ਜਾਂਦੀ ਹੈ। ਹਾਲਾਂਕਿ ਕੁਝ ਲੋਕਾਂ ਦੇ ਵਿੱਚ ਜਬਾੜੇ ਦਾ ਆਕਾਰ ਲੋੜ ਦੇ ਅਨੁਸਾਰ ਨਹੀਂ ਵਧਦਾ, ਅਜਿਹੇ ਲੋਕਾਂ ਨੂੰ ਦਰਦ ਹੁੰਦਾ ਹੈ। ਜੇਕਰ ਗੱਲ ਕੀਤੀ ਜਾਵੇ ਕਿ ਅਕਲ ਦਾੜ੍ਹ ਦੇ ਕਾਰਨ ਕੀ ਅੱਖਾਂ ਦੇ ਉੱਤੇ ਇਹਦਾ ਅਸਰ ਪੈ ਸਕਦਾ, ਅੱਖਾਂ ਨੂੰ ਨੁਕਸਾਨ ਪਹੁੰਚ ਸਕਦਾ ਹੈ, ਤਾਂ ਬਹੁਤ ਸਾਰੇ ਲੋਕ ਇਹ ਮੰਨਦੇ ਨੇ ਕਿ ਅਕਲ ਦਾੜ੍ਹ ਕੱਢਣ ਦੇ ਨਾਲ ਅੱਖਾਂ ਨੂੰ ਨੁਕਸਾਨ ਹੋਵੇਗਾ ਅਤੇ ਨਜ਼ਰ ਘਟ ਜਾਵੇਗੀ। ਇਸ ਤੋਂ ਇਲਾਵਾ ਨਸਾਂ ਅਤੇ ਦਿਮਾਗ ਨੂੰ ਵੀ ਨੁਕਸਾਨ ਹੋਵੇਗਾ, ਪਰ ਇਹ ਸੱਚ ਨਹੀਂ ਹੈ। ਅਕਲ ਦਾੜ੍ਹ ਮੂੰਹ ਦੇ ਪਿਛਲੇ ਪਾਸੇ ਸਥਿਤ ਹੁੰਦੀ ਹੈ। ਇਹ ਜਬਾੜੇ ਦੀ ਹੱਡੀ ਜਾਂ ਫਿਰ ਮਸੂੜਿਆਂ ਦੇ ਵਿੱਚ ਫਸ ਜਾਂਦੀ ਹੈ। ਇਹ ਆਮ ਤੌਰ ਦੇ ਉੱਤੇ 17 ਤੋਂ ਲੈ ਕੇ 25 ਸਾਲ ਦੀ ਉਮਰ ਦੇ ਵਿਚਕਾਰ ਨਿਕਲਦੀ ਹੈ। ਵਿਗਿਆਨੀ ਅਤੇ ਡਾਕਟਰ ਅਕਲ ਦਾੜ੍ਹ ਨੂੰ ਬੇਲੋੜੇ ਅੰਗ ਮੰਨਦੇ ਨੇ। ਇਸ ਕਰਮ ਦੇ ਵਿੱਚ ਸਾਡੇ ਪੁਰਖਿਆਂ ਨੇ ਅਕਲ ਦਾੜ੍ਹ ਦੀ ਵਰਤੋਂ ਹਰੇ ਪੱਤੇ, ਗਿਰੀਦਾਰ ਫਲੀਆਂ ਅਤੇ ਮਾਂਸ ਚਬਾਉਣ ਦੇ ਲਈ ਕੀਤੀ ਸੀਗੀ, ਪਰ ਹੁਣ ਅਸੀਂ ਜ਼ਿਆਦਾ ਪਕਾਇਆ ਹੋਇਆ ਭੋਜਨ ਖਾਂਦੇ ਹਾਂ। ਅਸੀਂ ਫਲਾਂ ਅਤੇ ਸਬਜ਼ੀਆਂ ਨੂੰ ਛੋਟੇ ਟੁਕੜਿਆਂ ਦੇ ਵਿੱਚ ਕੱਟਦੇ ਹਾਂ ਤੇ ਇਸ ਨਾਲ ਸਾਨੂੰ ਅਕਲ ਦਾੜ੍ਹ ਦੀ ਲੋੜ ਨਹੀਂ ਰਹਿ ਰਹੀ ਹੁੰਦੀ। ਤਾਂ ਜਦੋਂ ਅਕਲ ਦਾੜ੍ਹ ਮਸੂੜਿਆਂ ਦੇ ਵਿੱਚੋਂ ਨਿਕਲਦੀ ਹੈ ਤਾਂ ਦਰਦ ਹੋਣਾ ਲੱਗਦਾ ਹੈ ਤੇ ਖਾਣਾ ਮੁਸ਼ਕਿਲ ਹੋ ਜਾਂਦਾ ਹੈ। ਤਾਂ ਉੱਥੇ ਹੀ ਡਾਕਟਰਾਂ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਇਹ ਗਲਤ ਧਾਰਨਾ ਹੈ ਕਿ ਅਕਲ ਦਾੜ੍ਹ ਦੇ ਨਾਲ ਨਜ਼ਰ ਨੂੰ ਨੁਕਸਾਨ ਹੋ ਸਕਦਾ ਹੈ, ਕਿਉਂਕਿ ਦੰਦ, ਅੱਖਾਂ ਅਤੇ ਚਿਹਰੇ ਦੀਆਂ ਨਾੜੀਆਂ ਇੱਕ ਦੂਜੇ ਦੇ ਬਹੁਤ ਨੇੜੇ ਹੁੰਦੀਆਂ ਨੇ। ਦਰਅਸਲ ਨਜ਼ਰ ਨੂੰ ਨਿਯੰਤਰਿਤ ਕਰਨ ਵਾਲੀਆਂ ਆਪਟਿਕ ਨਾੜੀਆਂ ਦੰਦਾਂ ਅਤੇ ਜਬਾੜਿਆਂ ਤੋਂ ਬਹੁਤ ਦੂਰ ਸਥਿਤ ਹੁੰਦੀਆਂ ਨੇ। ਇਹ ਨਾੜੀਆਂ ਇੱਕ ਦੂਜੇ ਦੇ ਨਾਲ ਸੰਚਾਰ ਨਹੀਂ ਕਰਦੀਆਂ। ਭਾਵੇਂ ਤੁਹਾਡੇ ਦੰਦ ਕੱਢ ਦਿੱਤੇ ਜਾਣ ਤਾਂ ਵੀ ਅੱਖਾਂ ਪ੍ਰਭਾਵਿਤ ਨਹੀਂ ਹੋਣਗੀਆਂ। ਉੱਥੇ ਹੀ ਡਾਕਟਰ ਦੇ ਵੱਲੋਂ ਇਹ ਵੀ ਗੱਲ ਆਖੀ ਗਈ ਹੈ ਕਿ ਕਈ ਵਾਰ ਅਕਲ ਦਾੜ੍ਹ ਪਾਸਿਆਂ ਤੋਂ ਬਾਹਰ ਨਿਕਲ ਸਕਦੀ ਹੈ ਅਤੇ ਭੋਜਨ ਦੇ ਟੁਕੜੇ ਇਸ ਦੇ ਵਿੱਚ ਫਸ ਸਕਦੇ ਨੇ। ਇਸ ਤੋਂ ਇਲਾਵਾ ਆਲੇ ਦੁਆਲੇ ਦੇ ਦੰਦ ਵੀ ਖਰਾਬ ਹੋ ਸਕਦੇ ਨੇ। ਜਦੋਂ ਅਜਿਹੀਆਂ ਸਮੱਸਿਆਵਾਂ ਪੈਦਾ ਹੁੰਦੀਆਂ ਨੇ ਤਾਂ ਡਾਕਟਰੀ ਸਰਜਰੀ ਦੇ ਨਾਲ ਅਕਲ ਦਾੜ੍ਹ ਨੂੰ ਜੋ ਕਿ ਦਾੜ ਨੂੰ ਹਟਾ ਦਿੰਦੇ ਨੇ। ਤਾਂ ਹਟਾਉਣ ਦੀ ਪ੍ਰਕਿਰਿਆ ਦੌਰਾਨ ਸਿਰਫ ਦੰਦ ਅਤੇ ਮੂੰਹ ਦੇ ਆਲੇ ਦੁਆਲੇ ਦੇ ਹਿੱਸੇ ਹੀ ਹਟਾਏ ਜਾਂਦੇ ਨੇ। ਅੱਖਾਂ, ਦਿਮਾਗ ਜਾਂ ਫਿਰ ਹੋਰ ਪ੍ਰਣਾਲੀਆਂ ਨੂੰ ਕੋਈ ਖਤਰਾ ਨਹੀਂ ਹੁੰਦਾ। ਭਾਵੇਂ ਤੁਸੀਂ ਅਕਲ ਦਾੜ ਦੀ ਵਿਵਸਥਾ ਦੀ ਜਾਂਚ ਕਰ ਸਕਦੇ ਹੋ ਜਾਂ ਫਿਰ ਉਹ ਅੱਖਾਂ ਅਤੇ ਆਪਟਿਕ ਨਾੜੀਆਂ ਤੋਂ ਬਹੁਤ ਦੂਰ ਹੁੰਦੇ ਨੇ। ਇਸ ਦੇ ਲਈ ਉਹਨਾਂ ਨੂੰ ਹਟਾਉਣ ਦਾ ਕੋਈ ਵੀ ਇਲਾਜ ਤੁਹਾਡੀ ਨਜ਼ਰ ਨੂੰ ਨੁਕਸਾਨ ਨਹੀਂ ਪਹੁੰਚਾਵੇਗਾ। ਮਾਹਿਰ ਦਾ ਕਹਿਣਾ ਹੈਗਾ ਕਿ ਅਕਲ ਦਾੜ ਨੂੰ ਹਟਾਉਣਾ ਪੂਰੀ ਤਰ੍ਹਾਂ ਸੁਰੱਖਿਅਤ ਹੈ, ਯਾਨੀ ਕਿ ਅਕਲ ਦਾੜ ਦੇ ਕਾਰਨ ਅੱਖਾਂ ਨੂੰ ਕੋਈ ਵੀ ਨੁਕਸਾਨ ਨਹੀਂ ਹੋ ਸਕਦਾ।